Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨੋਂ ਚੈਨਲਸ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ Gurbani ਦੇ ਅਨੁਸਾਰ ਕਿੱਦਾਂ ਜ਼ਿੰਦਗੀ ਜੀਣੀ ਹੈ ਉਸ ਤੋਂ ਸਮਝੀਏ ਤੇ ਉਹਦੇ ਵਿੱਚ ਜਿੰਨੀ ਵੀ ਪਹਿਲੂ ਹੈਗੇ ਆ, ਉਹਦੇ ਡਿਫਰੈਂਟ ਡਿਫਰੈਂਟ ਪਹਿਲੂਆਂ ਤੇ ਅਸੀਂ ਗੱਲ ਕਰਦੇ ਹਾਂ। ਸੋ ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਡਿਫਰੈਂਟ ਟੌਪਿਕ ਤੇ ਗੱਲ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਆਮ ਤੌਰ ਤੇ ਕਈ ਵਾਰੀ ਜ਼ਿਆਦਾਤਰ ਵਿਦਵਾਨ ਜਾਂ ਕਿਤਾਬਾਂ ਵਿੱਚ ਪਿਆ ਹੁੰਦਾ। ਉਹ ਇਹ ਹੈ ਕਿ ਜਿਹੜਾ ਲਿਟਰੇਚਰ ਵੀ ਜਦੋਂ ਵੀ ਲਿਖਿਆ ਜਾਂਦਾ, ਉਹ ਉਸ ਵੇਲੇ ਦੇ ਮੁਤਾਬਿਕ ਇੱਕ ਉਸ ਸਮਾਜ ਦਾ ਤੇ ਉਸ ਚੀਜ਼ ਦਾ ਦਰਪਣ ਵੀ ਨਾਲ ਹੁੰਦਾ। ਉਹ ਦੱਸਦਾ ਕਿ ਉਸ ਵੇਲੇ ਕੀ ਐਗਜ਼ਿਸਟ ਸੀ। ਸਾਡੀ ਹਿਸਟਰੀ ਦੀ ਜਿਹੜੀ ਹਿਸਟਰੀ ਦੀ ਡੈਫੀਨੇਸ਼ਨ ਹੈ, ਜਿਹੜੀ ਉਸ ਵੇਲੇ ਸੁਸਾਇਟੀ ਟਰਾਂਸਫਾਰਮ ਹੋ ਰਹੀ ਹੁੰਦੀ ਹੈ ਜਾਂ ਉਸ ਵੇਲੇ ਦਾ ਸਮਾਜਿਕ ਤਾਣਾ ਬਾਣਾ ਹੁੰਦਾ, ਉਹਦੇ ਬਾਰੇ ਬਿਲਕੁਲ ਪ੍ਰਮਾਣ ਵੀ ਦਿੰਦਾ ਤੇ ਸਭ ਕੁਝ ਉਹ ਲਿਟਰੇਚਰ ਉਹਦੇ ਵਿੱਚੋਂ ਸਾਨੂੰ ਦੇਖਣ ਨੂੰ ਮਿਲਦਾ। ਅਸੀਂ ਸਾਰਾ ਭਾਵੇਂ ਪੁਰਾਣਾ ਹਜ਼ਾਰ ਸਾਲ ਪੁਰਾਣਾ, ਦੋ ਹਜ਼ਾਰ ਸਾਲ ਪੁਰਾਣਾ ਵੀ ਲਿਟਰੇਚਰ ਦੇਖੀਏ, ਉਹ ਉਸ ਵੇਲੇ ਦੀਆਂ ਚੀਜ਼ਾਂ ਬਾਰੇ ਦੱਸਦਾ, ਉਸ ਵੇਲੇ ਦੀਆਂ ਮਨੌਤਾਂ, ਉਸ ਵੇਲੇ ਦੇ ਲੋਕਾਂ ਦਾ ਰਹਿਣ ਸਹਿਣ, ਹਰ ਚੀਜ਼ ਦੱਸਦਾ। ਐਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਆਲਮੋਸਟ ਪੰਜ ਸੌ ਸਾਲ ਹੋ ਚੁੱਕੇ ਆ। ਸੋ ਜਦੋਂ ਪੂਰਾ ਸਾਨੂੰ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਣਾ ਕੇ ਦਿੱਤਾ, ਸੋ ਉਹ ਵੀ ਇੱਕ ਸਾਡੇ ਲਈ ਲਿਟਰੇਚਰ ਵਿੱਚ ਉਸ ਵੇਲੇ ਦਾ ਸਮਾਜਿਕ ਦਰਪਣ ਤੇ ਸਭ ਕੁਝ ਜੋ ਵੀ ਉਸ ਵੇਲੇ ਸਮਾਜ ਦੀ ਪੋਜੀਸ਼ਨ ਸੀ, ਉਸ ਖਿੱਤੇ ਦੀ ਪੋਜੀਸ਼ਨ ਸੀ, ਉਹਦੇ ਬਾਰੇ ਸਾਰਾ ਜ਼ਿਕਰ ਕਰਦਾ। ਉਹ ਸਾਨੂੰ ਪੂਰੇ ਇੰਡੀਕੇਸ਼ਨਸ ਨਾਲ, ਕੁਝ ਨਾ ਕੁਝ ਕਈ ਵਾਰੀ ਇਸ਼ਾਰੇ ਨਾਲ ਜਾਂ ਹੋਰ ਤਰੀਕੇ ਨਾਲ ਸਾਨੂੰ ਦੱਸਦਾ। ਅੱਜ ਅਸੀਂ ਇਸ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਸਪੈਸ਼ਲੀ, ਤੇ ਕਿਉਂਕਿ ਇਸ ਤੋਂ ਅੱਗੇ ਫਿਰ ਜਿਹੜੇ ਅਸੀਂ ਚਲੇ ਗਏ, ਉਹ ਉਸੇ ਵਿੱਚੋਂ ਜਿਹੜੇ ਹੈਗੇ ਆ ਸਮਾ ਸਥਾਨ ਤੇ ਸਮੇਂ ਦਾ ਜਿਹੜਾ ਉਹਦੇ ਵਿੱਚ ਸੱਚ ਡੁੱਬਿਆ ਹੋਇਆ ਉਸ ਵੇਲੇ ਦਾ, ਉਹਦੇ ਬਾਰੇ ਅਸੀਂ ਅਗਲੇ ਟੌਪਿਕਸ ਵਿੱਚ ਗੱਲ ਕਰਾਂਗੇ। ਸੋ ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਮੈਂ ਜਿੱਦਾਂ ਕਿਹਾ ਕਿ ਇਹ ਇੱਕ ਲਿਟਰੇਚਰ ਹੈ, ਬੜਾ ਵੱਡਾ ਲਿਟਰੇਚਰ ਹੈ। ਆਫਟਰ ਆਲ ਚੌਦਾਂ ਸੌ ਉਨੱਤੀ ਅੰਗ ਚ ਇੰਨਾ ਲਿਟਰੇਚਰ ਪਿਆ, ਲਿਖਿਆ ਗਿਆ, ਡਿਫਰੈਂਟ ਗੁਰੂਆਂ ਨੇ ਲਿਖਿਆ, ਭਾਵੇਂ ਉਹ ਦੋ ਸੌ ਸਾਲ ਤੱਕ ਚੱਲਦੀ ਰਹੀ। ਗੁਰੂ ਅਰਜਨ ਪਾਤਸ਼ਾਹ ਤੋਂ ਬਾਅਦ ਸੌ ਸਾਲ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਉਹਦੇ ਵਿੱਚ ਐਡ ਕੀਤਾ, ਪਰ ਭੱਟਾਂ ਦੀ ਬਾਣੀ, ਹੋਰ ਉਸ ਵੇਲੇ ਭਗਤਾਂ ਦੀ ਬਾਣੀ, ਇਹ ਸਾਰੀਆਂ ਆਫਟਰ ਆਲ ਸੌ ਡੇਢ ਸੌ ਸਾਲ ਦਾ ਉਹ ਪੀਰੀਅਡ ਜਿਹੜਾ ਉਹ ਦੱਸਦੀ ਆ।
ਸੋ ਇਹਦੇ ਬਾਰੇ ਪਹਿਲੇ ਲਿਟਰੇਚਰ ਕਿੱਦਾਂ ਉਸ ਵੇਲੇ ਦਾ ਅਕਸ ਹੁੰਦਾ ਤੇ ਫਿਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਕਿਸ ਐਂਗਲ ਤੋਂ ਦੇਖਦੇ?
ਹਾਂ, ਤੁਸੀਂ ਕਾਫੀ ਕੁਝ ਜਿਹੜਾ ਉਹ ਪਹਿਲਾਂ ਸ਼ੁਰੂ ਵਿੱਚ ਕਵਰ ਕਰ ਲਿਆ ਕਿ ਜਿਹੜਾ ਸਾਹਿਤ ਹੁੰਦਾ, ਹਰ ਤਰ੍ਹਾਂ ਦਾ ਸਾਹਿਤ, ਮਤਲਬ ਕੇਵਲ ਧਾਰਮਿਕ ਲਿਟਰੇਚਰ ਦੀ ਗੱਲ ਹੀ ਨਹੀਂ, ਜਿਹੜਾ ਕਿਸੇ ਪੱਖੋਂ ਵੀ ਕਿਸੇ ਨੇ ਲਿਖਿਆ ਉਹ ਆਪਣੇ ਸਮੇਂ ਦਾ ਸ਼ੀਸ਼ਾ ਹੁੰਦਾ, ਦਰਪਣ ਹੁੰਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹਾਂਜੀ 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 ਠੀਕ
ਗੁਰੂ ਗ੍ਰੰਥ ਸਾਹਿਬ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਅਧਿਆਤਮਿਕਤਾ ਦਾ ਖਜ਼ਾਨਾ, ਇਹਦੇ ਵਿੱਚ ਸਾਨੂੰ ਰੂਹਾਨੀ ਜ਼ਿੰਦਗੀ ਮਿਲਦੀ ਆ,
ਠੀਕ ਹੈ
ਇਹਦੇ ਵਿੱਚ ਕਿਸੇ ਨੂੰ ਕੋਈ ਸੰਦੇਹ ਨਹੀਂ। ਪਰ ਦੂਜੇ ਪਾਸੇ ਜਦ ਤੁਸੀਂ ਜ਼ਿਕਰ ਕੀਤਾ ਕਿ ਇਹ ਵੀ ਸੱਚ ਆ ਕਿ ਗੁਰੂ ਗ੍ਰੰਥ ਸਾਹਿਬ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ, ਉਹ ਜਿਸ ਵੀ ਸਮੇਂ ਨਾਲ ਸੰਬੰਧ ਰਹੇ ਜਾਂ ਸਥਾਨ ਨਾਲ ਸੰਬੰਧ ਰਹੇ ਜਾਂ ਉਹਨਾਂ ਦਾ ਕੋਈ ਧਾਰਮਿਕ ਜਿਹੜਾ ਪਿਛੋਕੜ ਸੀ, ਜਿਸ ਨਾਲ ਉਹਨਾਂ ਦਾ ਜਿਹੜਾ ਜਿਸ ਵਿਰਸੇ ਨੂੰ ਉਹਨਾਂ ਨੂੰ ਮਿਲਿਆ, ਉਹ ਇਹਨਾਂ ਦੀਆਂ ਰਚਨਾਵਾਂ ਵਿੱਚੋਂ ਉਹਦੀ ਸਾਨੂੰ ਝਲਕ ਮਿਲਦੀ ਆ।
ਠੀਕ ਹੈ
ਅਸੀਂ ਗੁਰੂ ਗ੍ਰੰਥ ਸਾਹਿਬ ਬਾਰੇ ਵੀ ਇਹ ਗੱਲ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਆਪਣੇ ਸਮੇਂ ਦਾ ਇਹ ਵੀ ਇੱਕ ਦਰਪਣ ਆ, ਸ਼ੀਸ਼ਾ, ਜਿਹਦੇ ਵਿੱਚ ਸਾਨੂੰ ਜਿਹੜੀ ਆ ਉਸ ਸਮੇਂ ਦੀ ਜਿਹੜੀ ਆ ਉਹ ਸਮਾਜਿਕ, ਰਾਜਨੀਤਿਕ, ਧਾਰਮਿਕ, ਆਰਥਿਕ ਇਹਨਾਂ ਦੀ ਜਿਹੜੀ ਝਲਕ ਤਾਂ ਮਿਲਦੀ ਮਿਲਦੀ ਆ।
ਠੀਕ ਹੈ।
ਇਸ ਤੋਂ ਇਲਾਵਾ ਉਸ ਸਮੇਂ ਦੀ ਜਿਹੜੀ ਬੋਲੀ ਆ, ਰਸਮੋ ਰਿਵਾਜ ਆ, ਵਹਿਮ ਭਰਮ ਆ, ਖਾਣ ਪੀਣ ਆ, ਅਖਾਣ ਆ, ਮੁਹਾਵਰੇ ਆ, ਮੌਸਮ ਆ, ਜਿਹੜੇ ਉਸ ਜਿਹੜੇ ਪਸ਼ੂ ਪੰਛੀ ਆ, ਜਿਹੜੇ ਦਰਖਤ ਆ, ਕਈ ਜਿਹੜੇ ਐਸੇ ਹੈਗੇ ਆ ਕਿ ਕਈ ਜਿਹੜੇ ਪੰਛੀ ਜਿਹੜੇ ਆ ਅੱਜ ਉਹਨਾਂ ਦੀ ਹੋਂਦ ਨਹੀਂ, ਆਉਣ ਵਾਲੇ ਸਮੇਂ ਹੋ ਸਕਦਾ ਕਿ ਹੋਰ ਵੀ ਬਹੁਤ ਸਾਰੇ ਜਿਹੜੇ ਉਹਨਾਂ ਦੀ ਹੋਂਦ ਨਾ ਰਹੇ।
ਹਾਂਜੀ, ਇਹਨਾਂ ਦਰਖਤਾਂ ਬਾਰੇ ਬੜਾ ਕੁਝ ਲਿਖਿਆ। ਠੀਕ ਹੈ।
ਇਸ ਤਰ੍ਹਾਂ ਜਾਨਵਰ ਆ, ਦਰਖਤ ਆ,
ਹਾਂਜੀ, ਦਰਖਤਾਂ ਦੀ ਕਈਆਂ ਦੀ ਹੋਂਦ ਨਹੀਂ ਹੈ।
ਇਸ ਲਈ ਬਹੁਤ ਕੁਝ ਜਿਹੜਾ।
ਹਾਂਜੀ,
ਤੋ ਆਪਣੇ ਸਮੇਂ ਵਿੱਚ ਜਦੋਂ ਅਸੀਂ Gurbani ਪੜ੍ਹਦੇ ਹਾਂ ਤਾਂ ਸਾਨੂੰ Gurbani ਵਿੱਚੋਂ ਉਸ ਸਮੇਂ ਦਾ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਸਮੇਂ ਨਾਲ ਜਿਹੜੀਆਂ ਸੰਬੰਧਿਤ ਆ, ਕੁਝ ਸਥਾਨਕ ਹੈਗੀਆਂ, ਕੁਝ ਜਿਹੜੀਆਂ ਉਹਨਾਂ ਦਾ ਘੇਰਾ ਜਿਹੜਾ ਉਹ ਵਿਸ਼ਾਲ ਆ, ਉਹ ਸਾਰਿਆਂ ਦੀ ਸਾਨੂੰ ਝਲਕ ਮਿਲਦੀ ਆ। ਇਹ ਇਹ ਗੱਲ ਵੀ ਸਾਨੂੰ ਧਿਆਨ ਰਹੇ ਕਿ Gurbani ਇਤਿਹਾਸ ਨਹੀਂ, ਨਾ ਹੀ ਇਹ ਜਿਹੜਾ ਸ਼ੁੱਧ ਸਾਹਿਤ ਦਾ ਰੂਪ ਆ, ਇਹਦਾ ਜਿਹੜਾ ਮਕਸਦ ਆ ਉਹ ਮਨੋਰੰਜਨ ਕਰਨਾ ਨਹੀਂ।
ਠੀਕ
ਇਹ ਸਾਹਿਤ ਦਾ ਰੂਪ ਹੁੰਦਿਆਂ ਹੋਇਆਂ ਵੀ ਇਹਦਾ ਜਿਹੜਾ ਮੁੱਖ ਮਕਸਦ ਆ ਉਹ ਇਹ ਨਹੀਂ, ਨਾ ਹੀ ਜਿਹੜਾ ਹੋਰ ਸਾਹਿਤ ਦੇ ਵੱਖੋ ਵੱਖਰੇ ਹੋਰ ਅੰਗ ਆ, ਹਿੱਸੇ ਆ, Gurbani ਮੁੱਖ ਰੂਪ ਵਿੱਚ ਇਹ ਨਹੀਂ।
Gurbani ਦਾ ਮੁੱਖ ਮਕਸਦ ਰੂਹਾਨੀ ਜ਼ਿੰਦਗੀ ਆ ਕਿ ਇਹ ਰੂਹਾਨੀ ਸਫ਼ਰ ਅਸੀਂ ਕਿਸ ਤਰ੍ਹਾਂ ਸ਼ੁਰੂ ਕਰ ਸਕਦੇ ਹਾਂ ਔਰ ਇਸ ਰਸਤੇ ਦੇ ਕਿੰਨਾਂ ਗੱਲਾਂ ਨੂੰ ਧਿਆਨ ਵੀ ਰੱਖਣ ਦੀ ਲੋੜ ਆ, ਇਸ ਰਸਤੇ ਦੇ ਰਾਹੀ ਬਣੇ ਆ ਸਾਨੂੰ ਕੀ ਲਾਭ ਮਿਲਦਾ, ਰੱਬ ਨਾਲ ਜੁੜਨਾ ਕੀ ਆ, ਕਿਵੇਂ ਜੁੜ ਸਕੀਦਾ ਔਰ ਜੁੜੇ ਹੋਏ ਮਨੁੱਖ ਦੇ ਲੱਛਣ ਕੀ ਆ। ਸਧਾਰਨ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ Gurbani ਸਾਨੂੰ ਮੁੱਖ ਰੂਪ ਵਿੱਚ ਅਸੀਂ ਇੱਕ ਸੱਚੇ ਸੁੱਚੇ ਇਨਸਾਨ ਕਿਵੇਂ ਬਣ ਸਕਦੇ ਹਾਂ, Gurbani ਦਾ ਹਰ ਸ਼ਬਦ ਇਸ ਪੱਖੋਂ ਸਾਡੀ ਅਗਵਾਈ ਕਰਦਾ।
ਠੀਕ ਹੈ।
ਪਰ ਇਹ ਦਰਸਾਉਣ ਲਈ ਕਿਉਂਕਿ ਬੋਲੀ ਭਾਸ਼ਾ ਵਰਤੀ ਗਈ ਆ, ਅੱਖਰੀ ਜਾਮਾ ਪਹਿਨਾਇਆ ਗਿਆ, ਤਾਂ ਉਹਨੂੰ ਪਹਿਨਾਉਂਦਿਆਂ ਹੋਇਆਂ ਜਿਸ ਕਿਉਂਕਿ ਇਹਦਾ ਸੰਬੰਧ ਮਨੁੱਖ ਨਾਲ ਆ, ਭਾਵੇਂ ਹਰ ਤਰ੍ਹਾਂ ਦੇ ਸਾਹਿਤ ਦਾ ਸੰਬੰਧ ਮਨੁੱਖ ਨਾਲ ਹੀ ਹੁੰਦਾ, ਪਰ Gurbani ਦਾ ਵਿਸ਼ੇਸ਼ ਤੌਰ ਤੇ ਇੱਕ ਰੂਹਾਨੀ ਜ਼ਿੰਦਗੀ ਨਾਲ, ਜੀਵਨ ਨਾਲ ਸੰਬੰਧ ਆ, ਤਾਂ ਇਹ ਸੁਭਾਵਿਕ ਆ ਕਿ ਜਿਉਂਦੇ ਜਾਗਦੇ ਮਨੁੱਖ ਹੋਸ਼ੋ ਹਵਾਸ਼ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਮਨੁੱਖ ਲਈ ਜਿਹੜਾ ਹਰ ਬਾਣੀ ਦਾ ਸ਼ਬਦ ਜਿਹੜਾ ਉਹ ਇਹਨੂੰ ਉਹਦੀ ਅਗਵਾਈ ਕਰਦਿਆਂ ਹੋਇਆਂ ਇਹਨੂੰ ਉਹ ਸਿੱਧਾ ਪੱਧਰਾ ਰਾਹ ਦਿਖਾਉਂਦਾ।
ਠੀਕ ਹੈ।
ਇਸ ਲਈ ਜਿਹੜਾ ਮੁੱਖ ਮਕਸਦ ਆ ਉਹ Gurbani ਦਾ ਇਹੀ ਆ। ਪਰ ਇਹ ਦਰਸਾਉਣ ਲਈ ਆਮ ਮਨੁੱਖ ਦੀ ਸਮਝ ਵਿੱਚ ਆ ਸਕੇ, ਪਕੜ ਵਿੱਚ ਆ ਸਕੇ ਗੱਲ, ਤਾਂ Gurbani ਵਿੱਚ ਜਿਹੜੀਆਂ ਉਹ ਧਾਰਨਾ ਸਾਨੂੰ ਦਿੱਤੀਆਂ ਗਈਆਂ ਜਾਂ ਉਸ ਸਮੇਂ ਨੂੰ ਜਿਹੜਾ ਜੋ ਵਾਤਾਵਰਨ ਆ, ਰਸਮ ਰਿਵਾਜ ਆ, ਮਨੁੱਖ ਦੇ ਆਮ ਵਿਸ਼ਵਾਸ ਆ, ਉਹਨਾਂ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ ਹੋਇਆ। Gurbani 'ਚ ਇਹ ਪੱਖ ਜਿਹੜਾ ਸਾਨੂੰ ਹਰ ਪੱਖੋਂ ਅਸੀਂ ਵੇਖ ਸਕਦੇ ਹਾਂ।
ਠੀਕ ਹੈ।
ਅਸੀਂ ਜਿਹੜਾ ਅਗਲਾ ਸਟੈਪ ਆ ਉਹ ਤਾਂ ਖੈਰ ਆਪਾਂ ਅਗਲੇ ਸ਼ਾਇਦ ਇਸ ਚੀਜ਼ ਨਾਲ ਪੂਰਾ ਕਰ ਸਕੀਏ, ਅਗਲੇ ਵੀ ਕਰਾਂਗੇ।
ਹਾਂਜੀ ਹਾਂਜੀ।
ਤਾਂ ਇੱਥੇ ਆਪਾਂ Gurbani ਵਿੱਚੋਂ ਜਿਹੜਾ ਇਹ ਪੱਖ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ Gurbani ਵਿੱਚ ਜਿਹੜੇ ਆ ਇਹ ਪੱਖ ਜਿਹੜੇ ਆ ਇਹਨਾਂ ਦੀ ਝਲਕ ਕਿਵੇਂ ਮਿਲਦੇ ਆ।
ਠੀਕ ਹੈ।
ਅਸੀਂ ਸ਼ਬਦ ਫਿਰ ਦੁਹਰਾ ਰਹੇ ਹਾਂ ਕਿ Gurbani ਦਾ ਅਸਲ ਮਕਸਦ ਜਿਹੜੇ ਬਾਣੀਕਾਰ ਆ ਉਹ ਕੋਈ ਇਤਿਹਾਸ ਲਿਖਣਾ ਨਹੀਂ ਰਿਹਾ, ਨਾ ਕੇਵਲ ਉਹ ਮਨੋਵਿਗਿਆਨ ਦਾ ਪੱਖ ਆ। ਹਾਂ, ਮਨੋਵਿਗਿਆਨ ਦੀ ਝਲਕ ਸਾਨੂੰ ਮਿਲਦੀ ਆ ਕਿਉਂਕਿ ਮਨੁੱਖ ਨਾਲ ਸੰਬੰਧਿਤ ਆ, ਨਾ ਹੀ ਉਸ ਸਮੇਂ ਦੇ ਦੱਸਣਾ ਕਿ ਕਿਹੋ ਜਿਹੇ ਦਰਖਤ ਹੁੰਦੇ ਆ ਜਾਂ ਕਿਹੋ ਜਿਹਾ ਮੌਸਮ ਆ, ਮੁੱਖ ਮਕਸਦ ਇਹ ਨਹੀਂ।
ਹਾਂਜੀ।
ਪਰ ਕਿਉਂਕਿ ਇਸ ਨੂੰ ਜਦੋਂ ਬੋਲੀ ਦਾ, ਭਾਸ਼ਾ ਦਾ ਜਾਮਾ ਪਹਿਨਾ ਕੇ ਆਮ ਮਨੁੱਖਾਂ ਤੱਕ ਪਹੁੰਚਾਇਆ ਗਿਆ, ਤਾਂ ਆਮ ਮਨੁੱਖਤਾ ਪਹੁੰਚਾਉਣ ਲਈ ਇਹਨਾਂ ਸਾਧਨਾਂ ਦੀ ਲੋੜ ਸੀ, ਜ਼ਰੂਰਤ ਸੀ। ਇਹ ਆਪਣੇ ਆਪ ਵਿੱਚ ਪੱਖ ਮਹੱਤਵਪੂਰਨ ਵੀ ਸੀ।
ਠੀਕ ਹੈ।
ਤੋ ਇਸ ਲਈ ਜਦੋਂ ਅਸੀਂ Gurbani 'ਚ ਮੰਨ ਲਓ ਦੇਖਦੇ ਹਾਂ ਜਿਸ ਤਰ੍ਹਾਂ ਕਿ ਉਸ ਸਮੇਂ ਜਦੋਂ ਗੁਰੂ ਸਾਹਿਬ ਗੁਰੂ Nanak ਸਾਹਿਬ ਮਹਾਰਾਜ ਦਾ ਸਮਾਂ, ਤਾਂ ਰਾਜਨੀਤਿਕ ਤੌਰ 'ਤੇ ਉਹ ਜਿਹੜਾ ਸਮਾਂ ਉਥਲ ਪੁਥਲ ਹੁੰਦੀ ਆ। ਇੱਥੇ ਜਿਹੜਾ ਇੱਕ ਪੱਖ ਜਦੋਂ ਮਹਾਰਾਜ ਉਹਦਾ ਜ਼ਿਕਰ ਕਰਦੇ ਆ ਕਿ ਕਿਵੇਂ ਜਿਹੜੇ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਰਾਜ ਦੀ ਵਾਗਡੋਰ ਆ, ਰਾਜਸੀ ਤਾਕਤ ਆ, ਉਹਨਾਂ ਵਿੱਚ ਜਿਹੜੇ ਬਹੁਤਾਤ ਉਹ ਲੋਕ ਆ ਜਿਹੜੇ ਇਸਲਾਮ ਨਾਲ ਸੰਬੰਧ ਰੱਖਦੇ ਆ। ਇਸਲਾਮ ਨਾਲ ਸੰਬੰਧ ਰੱਖਣ ਵਾਲਿਆਂ ਵਿੱਚ ਕੋਈ ਐਸੇ ਆ ਕਿ ਜਿਹੜੇ ਚਾਹੁੰਦੇ ਆ ਕਿ ਜਿਹੜੇ ਜਿਹੜੇ ਮੁਸਲਮਾਨ ਨਹੀਂ, ਜਿਹੜੇ ਇਸਲਾਮ ਦੀ ਦੁਨੀਆ ਨਾਲ ਸੰਬੰਧਿਤ ਨਹੀਂ, ਉਹਨਾਂ ਉਤੇ ਜਿਹੜੇ ਕੱਟੜਪੰਥੀ ਲੋਕ ਆ, ਜਿਹੜੇ ਕਿ ਹਰ ਫਿਰਕੇ ਵਿੱਚ ਵੇਖੇ ਜਾ ਸਕਦੇ ਆ, ਉਹ ਕੋਸ਼ਿਸ਼ ਕਰਦੇ ਆ ਕਿ ਰਾਜ ਸੱਤਾ ਦੀ ਸਹਾਇਤਾ ਨਾਲ ਜਿਹੜਾ ਉਸ ਧਰਮ ਨਾਲ, ਉਹਨਾਂ ਦੇ ਧਰਮ ਨਾਲ ਸੰਬੰਧ ਨਹੀਂ ਰੱਖਦਾ, ਉਹਨਾਂ ਨੂੰ ਜਿਹੜਾ ਉਹ ਮਜਬੂਰ ਕੀਤਾ ਜਾਏ ਕਿ ਉਹ ਵੀ ਉਹਨਾਂ ਦੀ ਰਹੁ ਰੀਤ, ਉਹਨਾਂ ਦੀ ਸ਼ਰ੍ਹਾ, ਉਹਨਾਂ ਦਾ ਧਰਮ, ਉਹਨਾਂ ਦੇ ਸੱਭਿਆਚਾਰ ਨੂੰ ਅਪਣਾਉਣ।
ਹਾਂਜੀ, ਹੁੰਦੇ ਹੁੰਦੇ ਹਾਂ। ਠੀਕ।
ਔਰ ਇਹਦੇ ਨਾਲ ਨਾਲ ਦੂਜਾ ਪੱਖ ਵੀ ਹੈਗਾ ਕਿ ਜਿਹੜੇ ਲੋਕ ਮੌਕਾ ਪ੍ਰਸਤ ਹੁੰਦੇ ਆ, ਜਿਹੜੇ ਕਿ ਕੇਵਲ ਆਪਣੀਆਂ ਸਹੂਲਤਾਂ ਨੂੰ ਹੀ ਮਾਣਨਾ ਚਾਹੁੰਦੇ ਆ, ਖੁਦਗਰਜ਼ ਬਣ ਕੇ ਕੇਵਲ ਆਪਣੇ ਜਾਂ ਆਪਣੇ ਤੱਕ ਸੀਮਿਤ ਰਹਿ ਕੇ ਉਹ ਸਮੇਂ ਦੀਆਂ ਹਕੂਮਤਾਂ ਤੋਂ ਜਾਂ ਆਮ ਲੋਕਾਂ ਤੋਂ ਲਾਭ ਉਠਾਉਣਾ ਚਾਹੁੰਦੇ ਆ, ਤਾਂ ਉਹ ਵੀ ਅਕਸਰ ਨਾ ਚਾਹੁੰਦਿਆਂ ਹੋਇਆਂ ਵੀ ਉਹ ਉਹਨਾਂ ਲੋਕਾਂ ਦੇ ਉਹਨਾਂ ਨੂੰ ਖੁਸ਼ ਕਰਨ ਲਈ, ਉਹਨਾਂ ਦੀ ਪ੍ਰਸੰਨਤਾ ਹਾਸਲ ਕਰਨ ਲਈ ਉਹ ਉਹਨਾਂ ਦੀ ਬੋਲਚਾਲ, ਉਹਨਾਂ ਦਾ ਪਹਿਰਾਵਾ, ਉਹਨਾਂ ਨੂੰ ਪ੍ਰਸੰਨ ਕਰਨ ਲਈ ਹਰ ਹੀਲਾ ਉਹ ਵਰਤਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਉਹਨਾਂ ਦੀ ਗੁਲਾਮੀ ਦੀ, ਮਾਨਸਿਕ ਗੁਲਾਮੀ ਦੀ ਜ਼ਹਿਨੀਅਤ ਦੀ ਜਿਹੜੀ ਆ ਇਹ ਪ੍ਰਤੀਕ ਆ, ਲੱਛਣ ਆ, ਨਿਸ਼ਾਨੀ ਆ।
ਠੀਕ ਹੈ।
ਤਾਂ ਗੁਰੂ ਸਾਹਿਬ ਵੀ ਜਦੋਂ ਬਾਣੀ ਵਿੱਚ ਜ਼ਿਕਰ ਕਰਦੇ ਆ, ਪੱਖ ਇਹ ਰੱਖਦੇ ਆਏ ਆ ਕਿ ਆਦਿ ਪੁਰਖ ਕੋ ਅੱਲਾ ਕਹੀਐ, ਸ਼ੇਖਾਂ ਆਈ ਵਾਰੀ। ਸ਼ੇਖਾਂ ਆਈ ਵਾਰੀ ਤੋਂ ਦੇ ਭਾਵ ਆ ਜਦੋਂ ਇਸਲਾਮ ਦਾ ਬੋਲਬਾਲਾ ਹੋਇਆ।
ਠੀਕ ਹੈ।
ਇੱਥੇ ਇਹ ਵੀ ਧਿਆਨ ਰਹੇ, ਅਸੀਂ ਖੈਰ ਵੱਖਰਾ ਇਹ ਟਾਪਿਕ ਲਵਾਂਗੇ ਜਿੱਥੇ ਸਮੇਂ ਤੇ ਸਥਾਨਕ ਸੱਚ ਦੀ ਜਿਹੜੀ ਅਤੇ Gurbani ਦੇ ਸੱਚ ਦੀ ਗੱਲ ਕਰਾਂਗੇ, ਪਰ ਇੱਥੇ ਇੰਨਾ ਹੀ ਅਸੀਂ ਇਸ਼ਾਰਾ ਕਰ ਰਹੇ ਹਾਂ ਕਿ ਇਹ ਗੁਰੂ ਸਾਹਿਬ ਜਿਸ ਇਲਾਕੇ ਦੀ, ਜਿਸ ਖਿੱਤੇ ਦੀ ਗੱਲ ਕਰ ਰਹੇ ਆ, ਉਹ ਬਕਾਇਦਾ ਭਾਰਤ ਦਾ ਇੱਕ ਹਿੱਸਾ, ਇੱਥੇ ਸਾਰੀ ਦੁਨੀਆ ਦੀ ਗੱਲ ਨਹੀਂ ਹੋ ਰਹੀ।
ਠੀਕ ਹੈ।
ਇੱਥੇ ਜਿੱਥੇ ਜਿੱਥੇ ਇਸਲਾਮ ਦਾ ਬੋਲਬਾਲਾ, ਤਾਂ ਗੁਰੂ ਸਾਹਿਬ ਜਿਸ ਇਲਾਕੇ ਨਾਲ, ਜਿਸ ਇਲਾਕੇ ਦੇ ਖਿੱਤੇ ਨਾਲ ਸੰਬੰਧ ਰੱਖਦੇ ਆ, ਉੱਥੇ ਚੂੰਕਿ ਇਸਲਾਮ ਦਾ ਬੋਲਬਾਲਾ, ਤਾਂ ਗੁਰੂ ਸਾਹਿਬ ਦੇਖ ਰਹੇ ਆ ਕਿ ਜਿਹੜੇ ਜਿਨ੍ਹਾਂ ਦੇ ਹੱਥ ਵਿੱਚ ਤਾਕਤ ਆ, ਤਾਂ ਉਸ ਧਰਮ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਕੱਟੜਪੰਥੀ ਲੋਕ ਆ, ਜਿਹੜੇ ਦੂਜੇ ਧਰਮਾਂ ਦੇ ਪੈਰੋਕਾਰਾਂ ਨੂੰ ਜਿਹੜਾ ਉਹ ਪਸੰਦ ਨਹੀਂ ਕਰਦੇ, ਤਾਂ ਉਹ ਕਿਵੇਂ ਉਹਨਾਂ ਨੂੰ ਮਜਬੂਰ ਕਰ ਰਹੇ ਆ। ਅਤੇ ਦੂਜੇ ਜਿਹੜੇ ਆ ਉਹ ਲੁਕ ਛੁਪ ਕੇ ਪੂਜਾ ਕਰਨ ਲਈ ਆਪਣੀਆਂ ਧਾਰਮਿਕ ਮਨੌਤਾਂ, ਉਹ ਆਪਣੀਆਂ ਧਾਰਨਾਵਾਂ ਨੂੰ ਪ੍ਰਚਾਰਨ ਜਾਂ ਉਹਨਾਂ ਨੂੰ ਅਪਣਾ ਕੇ ਉਹਨਾਂ ਨੂੰ ਜਾਰੀ ਰੱਖਣ ਲਈ ਉਹ ਆਪਣੇ ਤੌਰ ਤੇ ਉਦਮ ਕਰ ਰਹੇ ਆ। ਤਾਂ ਗੁਰੂ ਸਾਹਿਬ ਇੱਥੇ ਕਹਿ ਰਹੇ ਆ ਕਿ ਆਦਿ ਪੁਰਖ ਕੋ ਅੱਲਾ ਕਹੀਐ, ਕਿ ਜਿਹੜਾ ਜਦੋਂ ਸਨਾਤਨੀ ਮਤ ਵਾਲਿਆਂ ਦਾ ਜ਼ੋਰ ਸੀਗਾ, ਪ੍ਰਭਾਵ ਸੀਗਾ, ਤਾਂ ਉਦੋਂ ਉਹਦੇ ਜਿਹੜੇ ਨਾਮ ਹੈਗੇ ਆ ਪਰਮਾਤਮਾ, ਰਾਮ, ਜਿਹੜੇ ਵੱਖੋ ਵੱਖਰੇ ਨਾਮ ਆ, ਉਹ ਉਹਨੇ ਇਹ ਕਹਿ ਕੇ ਪੁਕਾਰਦੇ ਸੀਗੇ ਜਿਹੜੇ ਜਿਹੜੇ ਵੀ ਉਹਨਾਂ 'ਚ ਪ੍ਰਚਲਿਤ ਹੈਗੇ ਆ।
ਹਾਂ, ਰਾਮ, ਹਿੰਦੂ ਨਾਮ ਜਿਹੜੇ ਸੋ ਪ੍ਰਚਲਿਤ ਹੈ। ਠੀਕ।
ਤਾਂ ਪਰ ਹੁਣ ਕੀ ਆ ਕਿ ਅੱਲੋ ਕਹੀ ਹੈ, ਪਰ ਹੁਣ ਜੋ ਕਿ ਮੁਸਲਮਾਨੀ ਰਾਜ ਆ, ਇਸਲਾਮ ਦੇ ਪੈਰੋਕਾਰਾਂ ਦਾ ਬੋਲਬਾਲਾ, ਤਾਂ ਹੁਣ ਜਿਹੜਾ ਉਹ ਅੱਲਾ ਨਾਮ ਉਹਦਾ ਪ੍ਰਚਲਿਤ ਹੋ ਗਿਆ।
ਹੂੰ
ਅਸੀਂ ਇਹ ਅੱਜ ਵੀ ਦੇਖਦੇ ਹਾਂ, ਅੱਜ ਅੱਜ ਹਾਲਾਤ ਵੱਖਰੇ ਆ। ਉਹ ਭਾਰਤ ਵਿੱਚ ਕੀ ਆ ਕਿ ਕਈ ਥਾਈਂ ਮਜਬੂਰਨ ਲੋਕਾਂ ਨੂੰ ਆਖਿਆ ਜਾਂਦਾ ਕਿ ਰਾਮ ਚੰਦਰ ਦੀ ਜੈ ਬੋਲੋ, ਰਾਮ ਕਹੋ।
ਤੋ ਹਾਂਜੀ,
ਮਤਲਬ ਜੇਕਰ ਕੋਈ ਦੂਜੇ ਧਰਮ ਦਾ, ਉਹਨੂੰ ਵੀ ਮਜਬੂਰ ਕਰ ਰਹੇ ਆ।
ਠੀਕ,
ਮਤਲਬ ਪਾਤਰ ਬਦਲ ਗਏ, ਹਾਲਾਤ ਬਦਲ ਗਏ ਆ, ਪਰ ਗੁਰੂ ਸਾਹਿਬ ਜਿਸ ਗੱਲ ਨੂੰ ਦਰਸਾ ਰਹੇ ਆ, ਇਹ ਦਰਸਾਉਂਦਾ ਕਿ ਉਸ ਸਮੇਂ ਜਿਨ੍ਹਾਂ ਦੇ ਹੱਥ ਵਿੱਚ ਰਾਜਸੀ ਤਾਕਤ ਆ, ਉਹ ਇਸਲਾਮ ਦੇ ਪੈਰੋਕਾਰ ਆ ਅਤੇ ਉਹਨਾਂ ਨੂੰ ਜ਼ਬਰਦਸਤੀ ਜਿਹੜੇ ਇਸਲਾਮ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਨਾਲ ਮਜਬੂਰ ਕੀਤਾ ਜਾ ਰਿਹਾ ਕਿ ਉਹ ਵੀ ਇਸ ਰਾਹ ਦੇ ਧਾਰਨੀ ਬਣਨ।
ਹਾਂਜੀ, ਠੀਕ ਹੈ।
ਤੋ ਇਸ ਲਈ ਫਿਰ ਕਹਿੰਦੇ ਆ ਕਿ ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਤ ਚਾਲੀ।
ਹੂੰ
ਇਹ ਰੀਤ ਪ੍ਰਚਲਿਤ ਹੋ ਗਈ ਕਿ ਜਿਹੜੇ ਜਿਹੜੇ ਨਾਨ ਮੁਸਲਮ ਧਰਮ ਮੰਦਰ ਆ, ਮੰਦਰ ਆ, ਦੇਵਲ ਦੇਵਤਿਆਂ ਦੇ ਜਿਹੜੇ ਮੰਦਰ ਆ, ਦੇਵੀ ਦੇਵਤਿਆਂ ਦੇ, ਉਹਨਾਂ ਤੇ ਟੈਕਸ ਲੱਗਾ ਹੋਇਆ, ਉਹਨਾਂ ਟੈਕਸ ਲਾਇਆ ਜਾ ਰਿਹਾ।
ਹਾਂਜੀ,
ਇਹੋ ਜਿਹੀ ਰੀਤ ਜਿਹੜੀ ਉਹ ਪ੍ਰਚਲਿਤ ਹੋ ਗਈ ਆ। ਫਿਰ ਅੱਗੇ ਹੋਰ ਕਹਿੰਦੇ ਆ ਕਿ ਕੂਜ਼ਾ ਬਾਂਗ ਨਿਵਾਜ ਮੁਸੱਲਾ, ਨੀਲ ਰੂਪ ਬਨਵਾਰੀ, ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਕਿ ਦੇਖੋ ਜਿਹੜਾ ਆਮ ਜਿਹੜੀ ਪ੍ਰਧਾਨਤਾ ਜਿਹੜੀ ਆ, ਸਾਰਾ ਰੂਪ ਜਿਹਦਾ ਬੋਲਬਾਲਾ, ਉਹ ਜਿਹੜਾ ਜਿਹੜਾ ਕੂਜ਼ਾ, ਬਾਂਗ, ਮੁਸੱਲਾ, ਜਿਹੜੇ ਭਾਵੇਂ ਇਸਲਾਮ ਦੇ ਜਿਹੜੇ ਪੈਰੋਕਾਰ ਆ ਅਤੇ ਇਸਲਾਮ ਦਾ ਪੈਰੋਕਾਰ ਜੇ ਨੀਲ ਜਿਹੜੇ ਵਸਤਰ ਆ, ਉਹਨਾਂ ਦਾ ਜਿਹੜਾ ਉਹੀ ਪਹਿਰਾਵਾ ਆਮ ਤੌਰ ਤੇ ਦੇਖਣ ਨੂੰ ਮਿਲ ਰਿਹਾ।
ਨਿਸ਼ਾਨੀਆਂ, ਹਾਂਜੀ, ਹਾਂ, ਉਹ
ਔਰ ਜਿਹੜੀ ਬੋਲੀ ਲੋਕਾਂ ਦੀ, ਆਮ ਲੋਕਾਂ ਦੀ ਬੋਲੀ ਬਦਲ ਗਈ ਆ ਕਿ ਜਿਹੜੇ ਇਸਲਾਮਿਕ ਸ਼ਬਦਾਵਲੀ ਜਿਹੜੀ ਆ, ਉਹ ਉਹਦੀ ਹੁਣ ਭਰਮਾਰ ਆ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ।
ਉਹਦੀ ਉਹ
ਇਹ ਜਿਹੜਾ ਜਿੱਥੇ ਵੀ ਪ੍ਰਭਾਵ, ਇਹ ਕੇਵਲ ਇੱਕ ਇਲਾਕੇ ਦੀ ਗੱਲ ਕਰ ਰਹੇ ਆ। ਔਰ ਇਹ ਵੀ ਧਿਆਨ ਰਹੇ ਕਿ ਜਦੋਂ ਅਸੀਂ ਜਦੋਂ ਸਾਹਿਤ ਨੂੰ ਅਸੀਂ ਦਰਪਣ ਕਹਿੰਦੇ ਹਾਂ ਸਮਾਜ ਦਾ, ਤਾਂ ਇਹਦਾ ਭਾਵ ਜਿਹੜਾ ਉਸ ਇਲਾਕੇ ਤੋਂ ਹੁੰਦਾ ਜਿਸ ਇਲਾਕੇ ਨਾਲ ਲੇਖਕ ਸੰਬੰਧ ਰੱਖਦਾ।
ਠੀਕ
ਇਹਦਾ ਭਾਵ ਨਹੀਂ ਕਿ ਉਹ ਸਾਰੀ ਦੁਨੀਆ ਦਾ ਉਹ ਦਰਪਣ ਬਣ ਜਾਂਦਾ। ਇਸ ਲਈ ਵਾਰ-ਵਾਰ ਕੋਈ ਸ਼ਬਦ ਦੁਹਰਾ ਰਹੇ ਹਾਂ ਕਿਉਂਕਿ ਕੋਈ ਇਹ ਟਪਲਾ ਨਾ ਖਾ ਜਾਏ। ਅੱਜ ਕਿਉਂਕਿ ਖਾਸ ਤੌਰ ਤੇ ਸਾਡੇ ਵਿਦਵਾਨ ਤਬਕੇ ਵਿੱਚ ਵੀ ਇਹ ਡਰ ਜਿਹੜਾ ਉਹ ਪਾਇਆ ਜਾਂਦਾ ਕਿ ਜਦੋਂ ਇਹ ਦੇਖਦੇ ਆ ਕਿ ਇਹ ਜਿਹੜੀ ਗੱਲ ਜਿਹੜੀ ਇਹ ਢੁਕਵੀਂ ਹੈ ਨਹੀਂ, ਇਹ ਤਾਂ ਜਿਹੜੀ ਇਸ ਸਮੇਂ ਜਿਹੜੀ ਆ ਉਹ ਝੂਠੀ ਸਾਬਤ ਹੋ ਗਈ ਆ ਜਾਂ ਸੱਚ ਸਾਬਤ ਨਹੀਂ ਹੋ ਰਹੀ, ਤਾਂ ਕਈ ਵਾਰ ਘਬਰਾਹਟ ਵਿੱਚ ਕੁਝ ਦਾ ਕੁਝ ਬਣਾ ਰਹੇ ਆ।
ਹੂੰ
ਤਾਂ ਸਾਨੂੰ ਇਹ ਧਿਆਨ ਰੱਖਣ ਦੀ ਲੋੜ ਆ ਕਿ ਜਿਹੜਾ ਵੀ ਸਾਹਿਤ, ਜਦੋਂ ਅਸੀਂ ਦਰਪਣ ਵੀ ਕਹਿੰਦੇ ਆ, ਤਾਂ ਦਰਪਣ ਜਿਹੜਾ ਉਸ ਇਲਾਕੇ ਨਾਲ ਜਿੱਥੋਂ ਦਾ ਉਹ ਲਿਖਣ ਵਾਲਾ ਲੇਖਕ ਬਾਣੀਕਾਰ ਸੰਬੰਧ ਰੱਖਦਾ, ਇਹ ਉਹਦਾ ਹੀ ਜਿਹੜਾ ਉਹ ਪ੍ਰਤੀਬਿੰਬ ਸਾਨੂੰ ਦਿਖਾਈ ਦਿੰਦਾ।
ਠੀਕ, ਬਿਲਕੁਲ।
ਇਹਨੂੰ ਆਪਾਂ ਇਹ ਨਹੀਂ ਕਹਿੰਦੇ ਕਿ ਵਿਸ਼ਵ ਵਿਆਪੀ ਸੱਚ ਉਹਦੇ ਬਿਆਨ ਕੀਤਾ ਹੁੰਦਾ। ਹਾਂ, ਜਿਹੜਾ ਉਹਦੇ ਵਿੱਚ ਜੋ ਕਿ ਦੱਸਿਆ ਗਿਆ, ਇਹ ਵੀ ਧਿਆਨ ਰਹੇ ਕਿ ਜੋ ਕੁਝ ਵੈਸੇ ਜਿਹੜਾ ਮੁੱਖ ਰੂਪ ਵਿੱਚ ਸੁਨੇਹਾ ਦਿੱਤਾ ਜਾ ਰਿਹਾ, ਉਹ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਉਹ ਹਰ ਥਾਂ ਲਾਗੂ ਹੁੰਦਾ, ਉਹ ਹਰ ਸਮੇਂ ਹੁੰਦਾ।
ਹਾਂ, ਜਿਹੜਾ ਮੈਸੇਜ ਹੈ ਉਹ ਉਹ ਯੂਨੀਵਰਸ।
ਜਿਵੇਂ ਇਹ ਦੇਖ ਰਹੇ ਹਾਂ ਕਿ ਅੱਜ ਜਿਹੜਾ ਉਹ ਵੱਖੋ ਵੱਖਰੇ ਥਾਵਾਂ ਵਿੱਚ ਜਿੱਥੇ ਇਸਲਾਮ ਦਾ ਬੋਲਬਾਲਾ, ਉੱਥੇ ਗੈਰ ਮੁਸਲਮਾਨਾਂ ਲਈ ਅੱਜ ਵੀ ਜਿਹੜੇ ਉਹੋ ਜਿਹੇ ਹਾਲਾਤ ਬਣੇ ਦਿਖਦੇ ਦੇ ਆ। ਜਿੱਥੇ ਕਿ ਸਨਾਤਨੀ ਮਤਵਾਦੀਆਂ ਦਾ ਪ੍ਰਭਾਵ ਆ, ਉੱਥੇ ਉਹ ਦੇਖਣ ਨੂੰ ਮਿਲ ਰਹੇ ਆ। ਜਿੱਥੇ ਕਿਸੇ ਹੋਰ ਧਰਮ ਦਾ, ਕ੍ਰਿਸਚੀਅਨਿਟੀ ਦਾ ਬੋਲਬਾਲਾ ਜ਼ਿਆਦਾ ਆ, ਤਾਂ ਉੱਥੇ ਉਹ ਪ੍ਰਭਾਵ ਦੇਖਣ ਨੂੰ ਮਿਲ ਰਿਹਾ। ਤੋ ਜਿਹੜਾ ਜੋ ਕੁਝ ਸੁਨੇਹਾ ਦਿੱਤਾ ਗਿਆ, ਉਹ ਜਿਹੜਾ ਉਹ ਹਰ ਸਮੇਂ ਤੋਂ ਹਰ ਇੱਕ ਤੇ ਲਾਗੂ ਹੁੰਦਾ। ਪਰ ਜਿਹਦਾ ਵਿਸ਼ੇਸ਼ ਤੌਰ ਤੇ ਜਿਹੜਾ ਦਰਪਣ ਜਿਹਨੂੰ ਕਹਿ ਰਹੇ ਆ ਆਪਾਂ, ਜਿਵੇਂ ਕੋਈ ਸ਼ੀਸ਼ਾ ਜਿਹੜਾ ਬੰਦਾ ਵੇਖਦਾ ਤਾਂ ਸ਼ੀਸ਼ੇ ਵਿੱਚ ਵੇਖਣ ਵਾਲੇ ਦੀ ਪਰਛਾਈ, ਉਹਦਾ ਅਕਸ ਹੀ ਦਿਖਾਈ ਦਿੰਦਾ। ਇਹ ਨਹੀਂ ਕਿ ਸ਼ੀਸ਼ੇ ਵਿੱਚ ਸਾਰੀ ਦੁਨੀਆ ਜਿਹੜੀ ਉਹ ਸ਼ੀਸ਼ੇ ਵਿੱਚ ਪਰਛਾਈ ਦਿਸੂਗੀ। ਤੋ ਇਸੇ ਤਰ੍ਹਾਂ ਜਦੋਂ ਅਸੀਂ ਸਾਹਿਤ ਨੂੰ ਦਰਪਣ ਕਹਿੰਦੇ ਆ ਕਿ ਆਪਣੇ ਸਮੇਂ ਦਾ, ਤਾਂ ਭਾਵ ਇਹ ਸਥਾਨ ਅਤੇ ਉਸ ਵਿਅਕਤੀ ਨਾਲ ਸੰਬੰਧ ਰੱਖਦਾ ਜਿਹੜੇ ਉਹਦੇ ਨਾਲ ਜੁੜੇ ਹੋਏ ਪਹਿਲੂ ਆ।
ਠੀਕ
ਤੋ ਇਸ ਤਰ੍ਹਾਂ ਦੇਖੋ, ਜਦੋਂ ਗੁਰੂ ਸਾਹਿਬ ਹੋਰ ਗੱਲ ਉਦਾਹਰਨ ਲਈਏ ਗੁਰੂ Nanak ਸਾਹਿਬ ਦੀ ਬਾਣੀ ਵਿੱਚੋਂ ਹੀ, ਜਦੋਂ ਕਹਿੰਦੇ ਕਲ ਪਰਵਾਨ ਕਤੇਬ ਕੁਰਾਨ, ਪੋਥੀ ਪੜਤ ਰਹੇ ਪੁਰਾਣ, Nanak ਨਾਉ ਪਿਆ ਰਹਿਮਾਨ, ਕਰ ਕਰਤਾ ਤੂੰ ਏਕੋ ਜਾਣ। ਹੁਣ ਇੱਥੇ ਵੀ ਜਿਹੜਾ ਦੱਸ ਰਹੇ ਆ ਕਿ ਜਦੋਂ ਸੱਚਮੁੱਚ ਜਿਹਨੂੰ ਕਲਯੁਗ ਕਿਹਾ ਜਾਂਦਾ, ਇੱਥੇ ਗੁਰੂ ਸਾਹਿਬ ਜ਼ਿਕਰ ਕਰ ਰਹੇ ਆ ਕਿ ਅਸਲ ਵਿੱਚ ਕਲਯੁਗ ਕੀ ਆ। ਕਲਯੁਗ ਜਿਹੜਾ ਉਹ ਕੋਈ ਵਿਸ਼ੇਸ਼ ਜਿਹੜਾ ਇਹ ਨਹੀਂ ਕਿ ਜੋ ਆਪ ਮੰਨਿਆ ਜਾਂਦਾ ਸੀਗਾ। ਕਲਯੁਗ ਜਿਹੜਾ ਇੱਕ ਮਨੁੱਖੀ ਵਰਤਾਰੇ ਦਾ ਨਾਮ ਆ। ਜਦੋਂ ਮਨੁੱਖ ਇਸ ਵਰਤਾਰੇ ਨੂੰ ਪ੍ਰਵਾਨ ਕਰ ਲੈਂਦੇ ਆ ਤਾਂ ਉਹ ਕਲਯੁਗ ਆ। ਗੁਰੂ ਸਾਹਿਬ ਕਲਯੁਗ ਸ਼ਬਦ ਵਿੱਚ ਨਵੀਂ ਰੂਹ ਫੂਕਦੇ, ਉਹਦੀ ਨਵੀਂ ਪਰਿਭਾਸ਼ਾ ਕਰਦੇ ਆ।
ਠੀਕ
ਸੋ ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨ ਤਪਤ ਰਹੈ। ਇਹ ਸ਼ਬਦ ਵਿੱਚ ਮਹਾਰਾਜ ਗੱਲ ਕਰ ਰਿਹਾ, ਕਿਉਂਕਿ ਉਸ ਸਮੇਂ ਇਸਲਾਮ ਦਾ ਜਿਹੜਾ ਬੋਲਬਾਲਾ ਹੋ ਰਿਹਾ, ਤਾਂ ਇਸ ਲਈ ਕਹਿ ਰਹੇ ਆ ਕਿ ਜਿਹੜਾ ਕਲ ਪਰਵਾਨ ਕਤੇਬ ਕੁਰਾਨ, ਇਹ ਵੀ ਕਲਯੁਗ ਆ, ਕਲਯੁਗ ਦਾ ਲੱਛਣ ਆ, ਉਥੇ ਕਲਯੁਗ ਦਾ ਪਹਿਰਾ। ਭਾਵੇਂ ਉਹ ਵਿਸ਼ੇਸ਼ ਖਿੱਤੇ ਦੀ ਗੱਲ ਕਰ ਰਹੇ ਆ ਕਿ ਦੇਖੋ ਇਸ ਸਮੇਂ ਇਸਲਾਮ ਦਾ ਬੋਲਬਾਲਾ ਹੋਣ ਕਾਰਨ ਕੀ ਆ ਕਿ ਜਿਹੜੇ ਕਤੇਬ ਆ, ਪੱਛਮੀ ਮਤ ਆ, ਕੁਰਾਨ ਸ਼ਰੀਫ ਆ, ਪਾਕ ਕੁਰਾਨ ਸ਼ਰੀਫ ਆ, ਤੋਂ ਇਸਲਾਮੀ ਰਾਜ ਭਾਗ ਹੋਣ ਕਰਕੇ ਜਿਨ੍ਹਾਂ ਦੇ ਹੱਥ ਵਿੱਚ ਤਾਕਤ ਆ, ਉਹਨਾਂ ਦਾ ਇਸਲਾਮ ਦਾ ਨਾਲ ਸੰਬੰਧ ਆ। ਇਸ ਲਈ ਇਹ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਉਹਨਾਂ ਦੇ ਧਾਰਮਿਕ ਗ੍ਰੰਥ ਆ, ਧਾਰਮਿਕ ਰਹੁ ਰੀਤਾਂ, ਉਹ ਆਮ ਉਹਦਾ ਬੋਲਬਾਲਾ, ਆਮ ਲੋਕੀ ਜਿਹੜੇ ਆ ਉਹ ਉਹਦੇ ਵੱਲ ਝੁਕਾਅ ਰੱਖ ਰਹੇ ਆ, ਉਹਨਾਂ ਨੂੰ ਪ੍ਰਵਾਨਗੀ ਮਿਲ ਰਹੀ ਆ, ਉਹਨਾਂ ਨੂੰ ਮਾਣ ਸਨਮਾਨ ਮਿਲ ਰਿਹਾ।
ਉਹਨਾਂ ਦਾ ਠੀਕ,
ਤਾਂ ਫਿਰ ਕਹਿ ਰਿਹਾ ਪੋਥੀ ਪੰਡਤ ਰਹੇ ਪੁਰਾਣ। ਪਰ ਜਿਹੜੇ ਪਹਿਲਾਂ ਇੱਥੇ ਜਿਸ ਮੱਤ ਦੇ ਧਾਰਨੀ ਸੀਗੇ, ਜਿਹੜਾ ਪੰਡਤ ਪ੍ਰਤੀਕ ਆ ਉੱਥੇ ਸਨਾਤਨੀ ਮਤ ਦਾ, ਹਿੰਦੂ ਧਰਮ ਦੇ ਵੱਖੋ ਵੱਖਰੇ ਫਿਰਕਿਆਂ ਦਾ, ਜਿਹੜੇ ਕਿ ਇਹਨਾਂ ਧਰਮ ਗ੍ਰੰਥਾਂ ਨੂੰ ਮਾਨਤਾ ਦਿੰਦੇ ਆ। ਤਾਂ ਗੁਰੂ ਸਾਹਿਬ ਕਹਿ ਰਹੇ ਆ ਕਿ ਜਿਹੜੇ ਪੰਡਤ ਹੈਗੇ, ਉਹਨਾਂ ਜਿਹੜੇ ਪੋਥੀਆਂ ਹੈਗੀਆਂ, ਧਰਮ ਗ੍ਰੰਥ ਹੈਗੇ ਆ, ਉਹਨਾਂ ਦੇ ਜਿਹੜੇ ਪੁਰਾਣ ਆ, ਉਹਨਾਂ ਦਾ ਕਿਹੜਾ ਬੋਲਬਾਲਾ ਨਹੀਂ। ਉਹ ਆਪਣੇ ਤੌਰ ਤੇ ਪੜ੍ਹ ਰਹੇ ਆ, ਵਿਚਾਰ ਰਹੇ ਆ, ਵਿਸ਼ਵਾਸ ਰੱਖ ਰਹੇ ਆ, ਪਰ ਆਮ ਤੌਰ ਤੇ ਜਿਹੜਾ ਜ਼ਾਹਰਾ ਰੂਪ ਵਿੱਚ, ਪ੍ਰਤੱਖ ਰੂਪ ਵਿੱਚ ਦੇਖਣ ਨੂੰ ਜੋ ਮਿਲ ਰਿਹਾ ਕਿ ਇਹਨਾਂ ਦਾ ਇਸ ਸਮੇਂ ਕੋਈ ਪੁੱਛ ਪ੍ਰਤੀਤ ਨਹੀਂ। ਔਰ ਫਿਰ ਹੋਰ ਆਖਦੇ ਆ ਕਿ Nanak ਨਾਉ ਭਇਆ ਰਹਿਮਾਨ, ਰੱਬ ਦਾ ਨਾਮ ਹੀ ਬਦਲ ਦਿੱਤਾ ਗਿਆ। ਹੁਣ ਜਿਹੜਾ ਉਹ ਜਿਹੜਾ ਹਿੰਦਕੀ ਜਿਹੜੇ ਨਾਮ ਸੀ ਰੱਬ ਦੇ, ਉਹਨਾਂ ਦੀ ਥਾਂ ਜਿਹੜਾ ਉਹ ਰਹਿਮਾਨ ਆਖਿਆ ਜਾ ਰਿਹਾ, ਉਹਨੂੰ ਅੱਲਾ ਆਖਿਆ ਜਾ ਰਿਹਾ।
ਨਵੇਂ ਨਾਂ
ਤਾਂ ਗੁਰੂ ਸਾਹਿਬ ਇਹਨਾਂ ਵਿੱਚੋਂ, Gurbani ਵਿੱਚੋਂ ਇਹ ਜਿਹੜਾ ਪੱਖ ਆ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ ਕਿ ਉਸ ਸਮੇਂ ਦਾ ਜਿਹੜਾ ਵਾਤਾਵਰਨ ਆ, ਉਹ ਇਸ ਹਿੱਸੇ ਵਿੱਚ, ਇਸ ਭਾਗ ਵਿੱਚ ਕਿਹੋ ਜਿਹਾ ਵਰਤਾਰਾ ਸੀ ਰਾਜਸੀ ਰੂਪ ਵਿੱਚ, ਅਤੇ ਉਸ ਦਾ ਆਮ ਲੋਕਾਂ ਦੇ ਜਨ ਜੀਵਨ, ਸਧਾਰਨ ਮਨੁੱਖ ਉੱਤੇ ਕਿਹੋ ਜਿਹਾ ਪੈ ਰਿਹਾ ਸੀ, ਖਾਸ ਤੌਰ ਤੇ ਧਾਰਮਿਕ ਪੱਖੋਂ।
ਠੀਕ,
ਫਿਰ ਦੇਖੋ ਜਦੋਂ ਜਦੋਂ ਬਾਣੀ ਵਿੱਚ ਐਸਾ ਖਿਆਲ ਆਖਿਆ ਕਿ ਮੁਗਲ ਪਠਾਣਾ ਭਈ ਲੜਾਈ, ਰਨ ਮੈਂ ਤੇਗ ਵਗਾਈ, ਉਹਨੇ ਤੁਪਕ ਤਾਨ ਚਲਾਈ, ਉਹਨੇ ਹਸਤ ਚੜਾਈ। ਤਾਂ ਇੱਥੇ ਉਸ ਸਮੇਂ ਜਦੋਂ ਹਮਲਾਵਰ ਹੁੰਦੇ ਆ ਮੁਗਲ, ਬਾਬਰ ਹਮਲਾ ਬੋਲਦਾ, ਧਾਵਾ ਬੋਲਦਾ, ਪਠਾਨਾਂ ਦੇ ਹੱਥ ਵੀ ਸੱਤਾ, ਜਿਹੜਾ ਦਿੱਲੀ ਦੇ ਤਖਤ ਦੇ ਮਾਲਕ ਆ। ਔਰ ਸਾਨੂੰ ਇਹਦੇ ਵਿੱਚੋਂ ਇਹ ਵੀ ਜਿਹੜੀ ਸਮਝ ਆਉਂਦੀ ਆ, ਗੱਲ ਪਕੜ ਵਿੱਚ ਆਉਂਦੀ ਆ, ਪਤਾ ਚੱਲਦਾ ਕਿ ਉਸ ਸਮੇਂ ਜਦੋਂ ਲੜਾਈ ਹੁੰਦੀ ਆ ਤਾਂ ਜਿਹੜੇ ਭਾਰਤ ਦੇ ਦਿੱਲੀ ਦੇ ਹੁਕਮਰਾਨ ਆ, ਉਹਨਾਂ ਕੋਲ ਅਜੇ ਉਹੋ ਜਿਹੀ ਜਿਹੜੀ ਆ ਮਾਰੂ ਹਥਿਆਰ, ਆਧੁਨਿਕ ਹਥਿਆਰ ਜਿਹੜੇ ਆ, ਉਹਨਾਂ ਦੀ ਕਮੀ ਆ।
ਨਹੀਂ ਠੀਕ ਹੈ,
ਔਰ ਜਿਸ ਕਾਰ ਫਿਰ ਉਹਨਾਂ ਦੀ ਜਿਹੜੀ ਤਕਨੀਕ ਸੀ ਲੜਾਈ ਦੀ, ਉਹ ਵੀ ਉਹਨਾਂ ਦੇ ਮੁਕਾਬਲੇ ਜਿਹੜੀ ਸੀ ਉਹ ਕਾਫੀ ਕਮਜ਼ੋਰ ਸੀ। ਤੋ ਇਸ ਲਈ ਗੁਰੂ ਸਾਹਿਬ ਇੱਥੇ ਦੇਖ ਕਹਿ ਰਹੇ ਆ ਸੱਚ ਨੂੰ ਬਿਆਨ ਕਰਦੇ ਹੋਏ ਕਿ ਉਹਨਾਂ ਨੇ ਤਾਂ ਜਿਹੜੀਆਂ ਮੁਗਲ ਪਠਾਣਾ ਭਈ ਲੜਾਈ, ਰਨ ਮੇ ਤੇਗ ਵਗਾਈ, ਉਹਨੇ ਤੁਪਕ ਤਾਨ ਚਲਾਈ, ਉਹਨੇ ਹਸਤ ਚੜਾਈ। ਇਹ ਹਾਥੀਆਂ ਦੇ ਸਵਾਰ ਆ, ਉਹਨਾਂ ਨੇ ਜਿਹੜੀਆਂ ਬੰਦੂਕਾਂ, ਸਾਨੂੰ ਇਹਦੇ ਗੁਰੂ ਗ੍ਰੰਥ ਸਾਹਿਬ ਚੋਂ ਪਤਾ ਚੱਲਦਾ ਕਿ ਇਸ ਹਮਲੇ ਦੌਰਾਨ ਬੰਦੂਕਾਂ ਦੀ ਜਿਹੜੀ ਆ ਉਹ ਵਰਤੋਂ ਹੁੰਦੀ ਆ, ਬੰਦੂਕਾਂ ਆ ਚੁੱਕੀਆਂ ਸੀਗੀਆਂ।
ਬੰਦੂਕਾਂ ਦੇ ਉਸ ਤੋਂ ਉਸ ਤੋਂ ਪਹਿਲਾਂ ਤਾਂ ਸਿੱਧਾ ਹੀ ਸੀ।
ਜਿਹੜੀ ਜਿਹੜਾ ਉਹ ਜਿਹੜੇ ਆ ਉਹ ਘੋੜਿਆਂ ਦੇ ਸਵਾਰ ਹੋ ਕੇ, ਹਾਥੀ ਦੇ ਮੁਕਾਬਲੇ ਤੇ ਘੋੜੇ ਜਿਹੜੇ ਆ ਉਹ ਜ਼ਿਆਦਾ ਕਾਮਯਾਬ ਹੁੰਦੇ ਆ ਲੜਾਈ ਵਿੱਚ।
ਹਾਂਜੀ,
ਤੋ ਇਸ ਲਈ ਗੁਰੂ ਸਾਹਿਬ ਹੋਰ ਕਾਰਨ ਦੇ ਨਾਲ ਦੱਸ ਰਹੇ ਆ ਕਿ ਇੱਕ ਕਾਰਨ ਇਹਨਾਂ ਦੀ ਹਾਰ ਦਾ ਇਹ ਵੀ ਬਣਿਆ।
ਹੋਰ ਕਾਰਨ ਵੀ ਸੀ ਵੀ ਕਿ ਇੱਕ ਕਾਰਨ ਜਿਹੜਾ ਉਹ ਵੀ ਬਣਿਆ।
ਇੱਕ ਕਾਰਨ
ਤਾਂ ਇਹਦੇ 'ਚ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਜਿਹੜਾ ਇੱਥੇ ਗੁਰੂ ਸਾਹਿਬ ਕੋਈ ਇਤਿਹਾਸ ਵਰਣਨ ਨਹੀਂ ਕਰ ਰਹੇ, ਜਿਹੜੀ ਗੱਲ ਸੱਚ ਬਿਆਨ ਕਰ ਰਹੇ ਆ ਉਹ ਸ਼ਬਦ ਵੀ ਦੇਖੀ ਜਾ ਸਕਦੀ ਹੈ, ਕਿਉਂਕਿ ਸਾਡਾ ਇੱਥੇ ਮਕਸਦ ਇਸ ਸਮੇਂ ਉਸ ਵਿਸ਼ੇ ਵੱਲ ਨਹੀਂ ਕਿ ਅਸਲ ਵਿੱਚ ਸੰਦੇਸ਼ਾ ਕੀ ਦੇ ਰਹੇ ਆ, ਬਲਕਿ ਇੱਥੋਂ ਤੱਕ ਸੀਮਤ ਆ ਕਿ ਆਪਣੇ ਸਮੇਂ ਦਾ ਗੁਰੂ ਗ੍ਰੰਥ ਸਾਹਿਬ ਕਿਵੇਂ ਸ਼ੀਸ਼ਾ ਦਰਪਣ ਆ। ਤਾਂ ਕੇਵਲ ਇਹ ਪੱਖ ਹੀ ਸਾਂਝਾ ਕਰਨ ਕਰਕੇ ਅਸੀਂ ਜਿਹੜਾ ਸੁਨੇਹਾ ਇਸ ਵਿਸਤਾਰ ਤੋਂ ਸੰਕੋਚ ਕਰ ਰਹੇ ਹਾਂ ਕਿ ਸਾਨੂੰ ਜਿਹੜਾ ਗੁਰੂ ਸਾਹਿਬ ਇੱਥੇ ਜੋ ਵਰਣਨ ਕਰ ਰਿਹਾ, ਜ਼ਿਕਰ ਕਰ ਰਹੇ ਆ, ਇਹ ਪੱਖ ਸਾਨੂੰ Gurbani ਵਿੱਚੋਂ ਬੜੇ ਪ੍ਰਤੱਖ ਸਪਸ਼ਟ ਰੂਪ ਵਿੱਚ ਮਿਲਦਾ। ਫਿਰ ਤੁਸੀਂ ਉਹ ਦੇਖੋ ਜਿਹੜੀ ਕੁਝ ਐਸੀ ਜਿਹੜੀਆਂ ਗੱਲਾਂ ਅੱਜ ਵੀ ਵਰਤ ਰਹੀਆਂ, ਉਸ ਸਮੇਂ ਵੀ ਸੀਗੀਆਂ।
ਠੀਕ ਹੈ,
ਕੇਵਲ ਅਸੀਂ ਕਹਿੰਦੇ ਹਾਂ ਕਿ ਜਿਹੜਾ ਪੁਰਾਣੇ ਸਮੇਂ ਜਿਹੜੇ ਆ ਉਹ ਬੜੇ ਚੰਗੇ ਸੀ, ਬਹੁਤ ਵਧੀਆ ਸੀਗੇ, ਪਰ Gurbani ਵਿੱਚ ਸਾਨੂੰ ਇਹ ਪੱਖ ਵੀ ਮਿਲਦਾ ਕਿ ਜਿਹੋ ਜਿਹਾ ਅੰਧਕਾਰ, ਜਿਹੋ ਜਿਹੀਆਂ ਕਦਰੋ ਕੀਮਤਾਂ ਅੱਜ ਸਾਨੂੰ ਦੇਖਣ ਸੁਣਨ ਨੂੰ ਮਿਲਦੀਆਂ, ਜਿਨ੍ਹਾਂ ਦਾ ਵਰਤਾਰਾ ਸਮਾਜ ਵੀ ਵਰਤ ਰਿਹਾ, ਇਹ ਉਸ ਸਮੇਂ ਵੀ ਇਸ ਤਰ੍ਹਾਂ ਦਾ ਹੀ ਵਰਤਾਰਾ ਸੀ। ਜਿਵੇਂ ਉਦਾਹਰਨ ਵਜੋਂ Gurbani Gurbani ਵਿੱਚ ਆਉਂਦਾ, ਨੌ ਫਕੀਰਿਆ ਪਾਤਸ਼ਾਹ ਮੂਰਖ ਪੰਡਤ ਨਾਉ।
ਹੂੰ ਠੀਕ ਹੈ,
ਉਹ ਫਿਰ ਆਖਿਆ ਕਿ ਜਿਹੜਾ ਇਹ ਵਰਤਾਰਾ ਜਿਹੜਾ ਸਾਨੂੰ ਵੇਖਣ ਨੂੰ ਮਿਲ ਰਿਹਾ, ਇਹਦੇ ਵਿੱਚ ਕੀ ਆ ਕਿ ਅੰਧੇ ਕਾ ਨਾਉ ਪਾਰਖੂ ਐਵੇਂ ਕਰੇ ਗੁਆਉ। ਇੱਥੇ ਵੀ ਗੁਰੂ ਸਾਹਿਬ ਦੱਸ ਰਹੇ ਆ ਕਿ ਅਸਲ ਵਿੱਚ ਕਲਯੁਗ ਕੀ ਆ।
ਠੀਕ
ਕਲਯੁਗ ਵਰਤਾਰਾ ਇੱਕ ਜੀਵਨ ਢੰਗ ਆ ਕਿ ਜਿਹੜੇ ਮਨੁੱਖ ਸੱਚ ਨੂੰ ਟੁੱਟੇ ਹੁੰਦੇ ਆ। ਇਹ ਨਹੀਂ ਕਿ ਉਸ ਸਮੇਂ ਸਾਰੇ ਜਿਹੜੇ ਮਨੁੱਖ ਆ ਇਹ ਉਹਨਾਂ ਦਾ ਵਰਤਾਰਾ ਸੀ, ਨਹੀਂ, ਉਦੋਂ ਜਿਹੜੇ ਸੱਚ ਨਾਲੋਂ ਟੁੱਟੇ ਹੋਏ ਮਨੁੱਖ ਸੀ ਉਹਨਾਂ ਦਾ ਵਰਤਾਰਾ ਇਹੋ ਜਿਹਾ ਸੀ। ਅੱਜ ਵੀ ਜਿਹੜੇ ਸੱਚ ਨਾਲੋਂ ਟੁੱਟੇ ਹੋਏ ਆ, ਅੱਜ ਵੀ ਸਾਨੂੰ ਇਹੋ ਵਰਤਾਰਾ ਦੇਖਣ ਨੂੰ ਮਿਲਦਾ। ਤਾਂ ਗੁਰੂ ਸਾਹਿਬ ਜਦੋਂ ਕਹਿ ਰਹੇ ਆ ਕਿ ਦੇਖੋ ਜਿਹੜਾ ਨਾਉ ਫਕੀਰਿਆ ਪਾਤਸ਼ਾਹ ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ ਐਵੇਂ ਕਰੇ ਗੁਆਓ, ਇੱਲਤ ਕਰਨਾ ਚੌਧਰੀ ਔਰ ਕੂੜੀ ਪੂਰੇ ਥਾਉ, Nanak ਗੁਰਮੁਖ ਜਾਣੀਐ ਕਲ ਕਾ ਇਹ ਨਿਆਉ। ਇਹ ਸਾਨੂੰ ਇਸ ਗੱਲ ਦੇ ਉੱਤੇ ਚਾਨਣਾ ਪਾਉਂਦਾ ਕਿ ਗੁਰੂ ਸਾਹਿਬਾਨ ਦੇ ਸਮੇਂ ਵੀ ਜਿਹੜੇ ਮਨੁੱਖ ਸਚਿਆਰ ਨਹੀਂ ਸੀ ਤਾਂ ਉਹ ਇਹੋ ਜਿਹੀਆਂ ਕਦਰੋ ਕੀਮਤਾਂ ਦੇ ਹੀ ਧਾਰਨੀ ਸੀ। ਇਸ ਲਈ ਜਦੋਂ ਅਸੀਂ ਇਸ ਸਾਨੂੰ ਇਹ ਭੁਲੇਖੇ ਤੋਂ ਬਾਹਰ ਕੱਢਦਾ, ਸਾਡਾ ਭੁਲੇਖਾ ਦੂਰ ਕਰਦਾ ਕਿ ਉਹਨਾਂ ਸਮੇਂ ਸਾਰੇ ਮਨੁੱਖ ਜਿਹੜੇ ਬੜੇ ਸੱਚੇ ਸੁੱਚੇ ਇਨਸਾਨ ਸੀਗੇ। ਨਹੀਂ, ਜਿੱਦਾਂ ਕਹਿੰਦੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ, ਤਾਂ ਅਸੀਂ ਦੇਖਦੇ ਹਾਂ ਕਿ ਅੱਜ ਵੀ ਜਿਹੜਾ ਇਹ ਵਰਤਾਰਾ ਉਸੇ ਰੂਪ ਵਿੱਚ ਸਾਨੂੰ ਦੇਖਣ ਨੂੰ ਮਿਲਦਾ। ਤਾਂ ਫਿਰ ਜਦੋਂ ਗੁਰੂ ਸਾਹਿਬ ਇਹ ਗੱਲ ਕਹਿੰਦੇ ਆ ਕਿ ਕਾਦੂ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਕਾਏ, ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਤਾਂ ਉਸ ਸਮੇਂ ਦੇ ਕੇਵਲ ਅੱਜ ਹੀ ਜਿਹੜੇ ਆ ਉਹ ਕਥਿਤ ਧਾਰਮਿਕ ਆਗੂ ਪ੍ਰਸਤ ਨਹੀਂ ਜਿਹੜੇ ਸੱਚ ਨਾਲੋਂ ਟੁੱਟੇ ਹੋਏ ਆ, ਬਲਕਿ ਗੁਰੂ ਸਾਹਿਬਾਨ ਦੇ ਸਮੇਂ ਵੀ ਜਿਹੜੇ ਐਸੇ ਲੋਕ ਆ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚਰਨ ਵਾਲੇ, ਉਹਨਾਂ ਲੋਕਾਂ ਦਾ ਇਹੀ ਹਾਲ ਸੀ। ਉਦੋਂ ਵੀ ਉਹ ਲੋਕਾਂ ਨੂੰ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਗੁੰਮਰਾਹ ਕਰ ਰਹੇ ਸੀ।
ਤੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ Gurbani ਵਿੱਚ ਫਿਰ ਜਿਹੜਾ ਧਾਰਮਿਕ ਵਰਤਾਰਾ, ਸਮਾਜਿਕ ਵਰਤਾਰਾ, ਰਾਜਨੀਤਿਕ ਵਰਤਾਰਾ, ਇਸ ਤੋਂ ਇਲਾਵਾ ਹਰ ਪੱਖ ਜਿਹੜਾ ਉਹ ਸਾਨੂੰ Gurbani ਵਿੱਚ ਜਦੋਂ ਸਾਨੂੰ ਮਿਲਦੇ ਆ।
ਸਾਰੇ ਸਾਰੇ ਪਹਿਲੂ, ਸਾਰੇ ਪਹਿਲੂ।
ਇਸ ਲਈ ਅਸੀਂ Gurbani ਬਾਰੇ ਇਹ ਕਹਿੰਦੇ ਆ ਕਿ Gurbani ਵੀ ਆਪਣੇ ਸਮੇਂ ਦਾ ਜਿਹੜਾ ਉਹ ਦਰਪਣ ਆ, ਉਹ ਸ਼ੀਸ਼ਾ, ਕਿ ਜਿਹਦਾ ਭਾਵੇਂ ਮੁੱਖ ਮਕਸਦ ਜਿਹੜਾ ਉਹ ਨਾ ਇਤਿਹਾਸ ਆ, ਨਾ ਮਨੋਵਿਗਿਆਨ ਆ, ਨਾ ਰਾਜਨੀਤਿਕ ਆ, ਨਾ ਆਰਥਿਕ ਆ, ਨਾ ਸਮਾਜਿਕ ਆ, ਬਲਕਿ ਇਸ ਦਾ ਮਨੁੱਖ ਨਾਲ ਜੁੜਿਆ ਹੋਇਆ ਇੱਕ ਮਨੁੱਖ ਨੂੰ ਸੱਚੀ ਸੁੱਚੀ ਜ਼ਿੰਦਗੀ ਪ੍ਰਦਾਨ ਕਰਦਾ। ਪਰ ਜੋ ਇਹ ਜ਼ਿੰਦਗੀ ਬਖਸ਼ਿਸ਼ ਕਰਨ ਲਈ, ਪ੍ਰਦਾਨ ਕਰਨ ਲਈ, ਮਨੁੱਖ ਨੂੰ ਸਮਝਾਉਣ ਲਈ, ਦ੍ਰਿੜ ਕਰਾਉਣ ਲਈ, ਕਿਉਂਕਿ ਉਸ ਸੰਦੇਸ਼ ਨੂੰ, ਸੱਚ ਨੂੰ ਜਿਹੜਾ ਉਹ ਬੋਲੀ ਦਾ, ਭਾਸ਼ਾ ਦਾ ਪੁਸ਼ਾਕਾ ਪਹਿਨਾਇਆ ਗਿਆ। ਤਾਂ ਇਸ ਲਈ ਸਾਨੂੰ ਇਹ ਚੀਜ਼ਾਂ ਜਿਹੜੀਆਂ ਇਹ ਸਾਨੂੰ ਸਾਨੂੰ ਪੜ੍ਹਨ ਸੁਣਨ ਨੂੰ ਮਿਲਦੀਆਂ।
ਠੀਕ,
ਇਸ ਲਈ ਜਿਹੜਾ ਐਸੇ ਮਹਾਂਪੁਰਖ ਹੁੰਦੇ ਆ, ਉਹ ਆਪਣੇ ਸਮੇਂ ਨਾਲ ਬਹੁਤ ਕੁਝ ਹੋਰ ਜਿਹੜਾ ਉਹ ਉਹਨੂੰ ਵੀ ਹਮੇਸ਼ਾ ਲਈ ਅਮਰ ਕਰ ਜਾਂਦੇ ਆ, ਕਿਉਂਕਿ ਉਹਨਾਂ ਤੋਂ ਸਾਨੂੰ ਪਤਾ ਚੱਲਦਾ, ਉਹਨਾਂ ਦੇ ਲਿਖਤਾਂ ਤੋਂ, ਕਿ ਉਸ ਸਮੇਂ ਜਿਹੜਾ ਉਹ ਕਿਹੋ ਜਿਹਾ ਵਰਤਾਰਾ ਸੀ, ਉਹ ਹਰ ਪੱਖੋਂ ਕੇਵਲ ਮਨੁੱਖ ਨਾਲ ਜੁੜਿਆ ਹੋਇਆ ਨਹੀਂ, ਬਲਕਿ ਜਿਹੜਾ ਹੋਰ ਵੀ ਪ੍ਰਕਿਰਤੀ ਨਾਲ ਜੁੜਿਆ ਹੋਇਆ, ਸਾਨੂੰ ਉਹਦੀ ਵੀ ਝਲਕ ਜਿਹੜੀ ਆ ਉਹ ਸਾਨੂੰ ਮਿਲਦੀ ਆ।
ਉਹ ਵੀ ਉਹ ਵੀ
ਇਸੇ ਲਈ Gurbani ਵੀ ਆਪਣੇ ਆਪ ਵਿੱਚ ਜਿਹੜਾ ਉਹ ਮਹਾਨ ਜਿਹੜਾ ਉਹ ਰੂਹਾਨੀਅਤ ਦਾ ਮੁਜੱਸਮਾ ਹੋਣ ਦੇ ਨਾਲ ਨਾਲ ਇੱਕ ਸਾਹਿਤਕ ਦਾ ਰੂਪ ਵੀ ਆ, ਜਿਹਦੇ ਵਿੱਚ ਸਾਨੂੰ ਇਹ ਜਿਹੜੀ ਪੱਖ ਆ, ਇਹ ਜਿਹੜਾ ਸ਼ੀਸ਼ਾ ਉਸ ਸਮੇਂ ਦਾ, ਇਹ ਵੀ ਇਹਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ।
ਨਹੀਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਕਿੱਦਾਂ ਗੁਰੂ ਗ੍ਰੰਥ ਸਾਹਿਬ ਇਟਸੈਲਫ ਗੁਰੂਆਂ ਦੀ ਉਸ ਵੇਲੇ ਦੀ ਜਿਹੜੀ ਸਮਾਜਿਕ ਸੋਚ ਸੀ ਤੇ ਸਮਾਜਿਕ ਵਰਤਾਰਾ ਚੱਲ ਰਿਹਾ ਸੀ, ਪੋਲੀਟੀਕਲ ਵੀ, ਫਾਈਨੈਂਸ਼ੀਅਲ ਵੀ, ਹੋਰ ਵੀ ਜਿੰਨੇ ਵੀ ਪਹਿਲੂ ਹੈਗੇ ਜ਼ਿੰਦਗੀ ਦੇ, ਸਾਰਿਆਂ ਪਹਿਲੂਆਂ ਦੇ ਬਾਰੇ ਕੋਈ ਨਾ ਕੁਝ ਉਹ ਇੰਡੀਕੇਟ ਕਰਦਾ।
ਜੀ।
ਉਸ ਵੇਲੇ ਕਿਹੜੇ ਅਖਾਣ ਕਿਸ ਤਰੀਕੇ ਨਾਲ ਯੂਜ਼ ਕੀਤੇ ਜਾ ਰਹੇ ਸੀ ਔਰ ਉਹ ਕਿਸ ਤਰੀਕੇ ਨਾਲ, ਈਵਨ ਤੁਸੀਂ ਹਿੰਟ ਦਿੱਤਾ, ਉਹ ਵੀ ਕਿਸੇ ਵੇਲੇ ਟੌਪਿਕ ਕਰਾਂਗੇ ਉਸ ਦੇ ਉੱਤੇ ਕਿ ਲੈਂਗੁਏਜ ਦੇ ਉੱਤੇ, ਕਿ ਗੁਰਮੁਖੀ ਲੈਂਗੁਏਜ ਦੇ ਉੱਤੇ ਕਿਸ ਤਰੀਕੇ ਦਾ ਉਸ ਵੇਲੇ ਦੀ ਸੀ ਔਰ ਡਿਫਰੈਂਟ ਗੁਰੂਆਂ ਦੇ ਅਖੀਰ ਤੱਕ ਆਉਂਦਿਆਂ ਤੱਕ ਕਿੱਦਾਂ ਉਹ ਵੀ ਚੇਂਜ ਹੋਈ ਔਰ ਕਿੱਦਾਂ ਹੁਣ ਸ਼ਬਦ ਜੋੜ ਕਿੱਦਾਂ ਬਦਲ ਗਏ।
ਉਹਦੇ ਸ਼ਬਦ ਜੋੜ ਜਿਹੜੇ ਆ, ਸ਼ਬਦ ਜੋੜ ਜਿਹੜੇ ਆ, ਉਹਨਾਂ ਦੇ ਮੀਨਿੰਗ ਜਿਹੜੇ ਆ, ਭਾਵ ਜਿਹੜੇ ਆ।
ਹਾਂਜੀ, ਇਹ ਸਾਰੇ ਅਸੀਂ ਗੱਲ ਕਰਾਂਗੇ ਇਹਦੇ ਬਾਰੇ ਡਿਟੇਲ ਵਿੱਚ ਇਹ ਸਾਰੇ। ਸੋ ਅਸੀਂ ਇੱਥੇ ਅੱਜ ਦੀ ਸਮਾਪਤੀ ਕਰਦੇ ਹਾਂ। ਸੋ ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ। ਇਹ ਠੀਕ ਹੈ ਕਿ ਸਾਡੇ ਲਈ ਉਹਦੀ ਜਿਹੜੀ ਸਿੱਖਿਆ ਉਹ ਬਹੁਤ ਇੰਪੋਰਟੈਂਟ ਹੈ। ਸਿੱਖਿਆ ਅਸੀਂ ਆਪਣੇ ਉੱਤੇ ਲਗਾਉਣੀ ਹੈ ਔਰ ਸਿੱਖਿਆ ਲੈ ਕੇ ਅਸੀਂ ਆਪਣਾ ਜੀਵਨ ਵਧੀਆ ਬਣਾਉਣਾ। ਸੋ ਪਲੀਜ਼ ਸਾਰੇ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks, ਬਹੁਤ ਬਹੁਤ ਧੰਨਵਾਦ। ਸੋ ਅਸੀਂ ਇੱਥੇ ਸਮਾਪਤੀ ਕਰਦੇ ਹਾਂ। ਸਾਰਿਆਂ ਨੂੰ ਰਿਕੁਐਸਟ ਹੈ, ਇਹਦੇ ਉੱਤੇ ਕਮੈਂਟਸ ਪਾਇਆ ਕਰੋ, ਸ਼ੇਅਰ ਕਰਿਆ ਕਰੋ ਤੇ ਅੱਗੇ ਫਾਰਵਰਡ ਕਰਿਆ ਕਰੋ। ਸੋ ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।